ਹੋਰ ਸੁਣਾਓ ਦੋਸਤੋ, ਸਿਹਤਾਂ ਕਿੱਦਾਂ? ਕਰੋ ਦਰਸ਼ਨ ਗਊ ਮਾਤਾ ਦੇ। ਗਊ ਸੇਵਾ ਚੱਲਦੀ ਪਈ ਹੈ, ਗਊਆਂ ਵਾਸਤੇ ਦਲੀਆ ਬਣਾ ਰਹੇ ਆ। ਸੇਵਾ ਦੀ ਸੇਵਾ ਹੋ ਰਹੀ ਹੈ, ਨਾਲੇ ਜ਼ਿੰਦਗੀ ਦਾ ਆਨੰਦ ਵੀ ਨਾਲੇ ਨਾਲ ਲਿਆ ਜਾ ਰਿਹਾ ਹੈ। ਕਹਿਣ ਵਾਲੀ ਗੱਲ ਨਹੀਂ, ਮਤਲਬ ਸੱਚੀ, ਮਤਲਬ ਜ਼ਰੂਰੀ ਨਹੀਂ ਵੀ ਤੁਹਾਡੇ ਤੋਂ ਪੈਸਾ, ਅਮੀਰੀ ਆ ਜਾਂ ਆਪਾਂ ਕਿਸੇ ਨਾਲ ਸ਼ੈਤਾਨੀਆਂ ਕਰਕੇ ਹੀ ਸਕੂਨ ਲਿਆ ਜਾ ਸਕਦਾ ਹੈ। ਸੇਵਾ ਦੇ ਵਿੱਚ ਵੀ ਬੜਾ ਸਕੂਨ ਹੈ। ਸਮਾਜ ਸੇਵਾ ਕਰੋ, ਸਮਾਜ ਦੇ ਵਿੱਚ ਯੋਗਦਾਨ ਪਾਓ। ਦਲੀਆ ਬਣ ਰਿਹਾ ਗਾਈਆਂ ਵਾਸਤੇ, ਕਰੋ ਚੈੱਕ। ਕਿਆ ਬਾਤ, ਕਿਆ ਬਾਤ ਹੈ ਦੋਸਤੋ। ਇਹ ਮਜ਼ੇ ਹਰ ਬੰਦੇ ਦੇ ਮਹਿਸੂਸ ਕਰਨ ਵਾਲੀ ਗੱਲਬਾਤ ਨਹੀਂ ਹੈਗੀ। ਇਹ ਤਾਂ ਜਿਹੜਾ ਕੁਦਰਤ ਦੇ ਨਾਲ ਜੁੜਿਆ ਆ, ਇਨਸਾਨੀਅਤ ਦੇ ਨਾਲ ਜੁੜਿਆ ਆ, ਉਹ ਬੰਦੇ ਸਮਝ ਸਕਦੇ ਆ। ਬੇਜ਼ੁਬਾਨਿਆਂ ਦੀ, ਬੇਸਹਾਰਿਆਂ ਦੀ ਸੇਵਾ ਕਰਕੇ ਜਿਹੜਾ ਆਨੰਦ ਆਉਂਦਾ ਹੈ ਨਾ, ਉਹਨੂੰ ਦੱਸਿਆ ਨਹੀਂ ਜਾਇਆ, ਮਤਲਬ ਜਾਇਆ ਜਾ ਸਕਦਾ। ਤੁਸੀਂ ਵੀ ਦੋਸਤੋ ਸੇਵਾ ਕਰੋ, ਸਹਿਯੋਗ ਕਰੋ ਔਰ ਆਪਣੀ ਆਤਮਾ ਨੂੰ ਆਨੰਦ ਮਹਿਸੂਸ ਕਰਵਾਓ ਜ਼ਰੂਰ। ਸਮਾਜ ਦੇ ਵਿੱਚ ਬਹੁਤ ਜ਼ਰੂਰਤਾਂ ਆ ਬੱਚਿਆਂ ਦੀਆਂ, ਬੱਚਿਆਂ ਨੂੰ ਪੜ੍ਹਾਈ ਦੀ ਲੋੜ ਆ, ਬਿਮਾਰਾਂ ਨੂੰ ਦਵਾਈਆਂ ਦੀ ਲੋੜ ਆ। ਜਿਸ ਕੰਮ ਦੇ ਵਿੱਚ ਵੀ ਤੁਸੀਂ ਸਹਿਯੋਗ ਕਰ ਸਕਦੇ ਆ, ਜ਼ਰੂਰ ਆਪਣਾ ਦਾਨ ਉਸ ਕੰਮ ਦੇ ਵਿੱਚ ਪਾਓ, ਜਿਹਦੇ ਨਾਲ ਆਪਾਂ ਸਮਾਜ ਦੇ ਪ੍ਰਤੀ ਵੀ ਆਪਣਾ ਜੋ ਫਰਜ਼ ਬਣਦਾ ਹੈ ਨਿਭਾ ਸਕੀਏ। ਕਿਉਂ ਇਹ ਇਕੱਲੇ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ, ਇਹ ਤਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੋਣ ਵਾਲੇ ਆ। ਇੱਕ ਅੱਧੇ ਦਿਨ ਦਾ ਕੰਮ ਹੋਵੇ ਤਾਂ ਬੰਦਾ ਚਲੋ ਕਰ ਲੈਂਦਾ ਆ, ਜਿਹੜੇ ਲੌਂਗ ਲਗਾਤਾਰ ਚੱਲਣ ਵਾਲੇ ਕੰਮ ਆ, ਉਹ ਬਿਨਾਂ ਸਾਥ, ਬਿਨਾਂ ਸਹਿਯੋਗ ਤੋਂ ਨਹੀਂ ਕੀਤੇ ਜਾ ਸਕਦੇ। ਸ਼ਾਬਾਸ਼ ਆ ਉਹਨਾਂ ਲੋਕਾਂ ਦੇ ਜਿਹੜੇ ਬਿਨਾਂ ਸਹਾਰੇ ਤੋਂ, ਬਿਨਾਂ ਮਦਦ ਤੋਂ ਲੱਗੇ ਹੋਏ ਆ, ਅਤੇ ਸ਼ਾਬਾਸ਼ ਆ ਉਹਨਾਂ ਲੋਕਾਂ ਦੇ ਜਿਹੜੇ ਸੇਵਾ ਕਰਦਿਆਂ ਨੂੰ ਦੇਖ ਕੇ ਉਹਨਾਂ ਦਾ ਸਹਿਯੋਗ ਕਰਨ ਵਾਲੇ ਆ।
ਠੀਕ ਹੈ ਦੋਸਤੋ, ਧਰਮ ਨਿਭਾਓ, ਇਨਸਾਨੀਅਤ ਬਚਾਓ, ਇਨਸਾਨੀਅਤ ਜਿੰਦਾਬਾਦ।